ਜਦੋਂ ਅਸੀਂ ਖੁਸ਼ਹਾਲੀ, ਸਿਹਤ ਤੇ ਸੁਖੀ ਵਿਆਹੁਤਾ ਜੀਵਨ ਦੀ ਗੱਲ ਕਰਦੇ ਹਾਂ, ਤਾਂ ਕੀ ਤੁਸੀਂ ਕਦੀ ਸੋਚਿਆ ਹੈ ਕਿ ਔਰਤਾਂ ਨੂੰ ਅਕਸਰ ਮਾਨਸਿਕ ਤਣਾਅ, ਰਿਸ਼ਤਿਆਂ 'ਚ ਕਲੇਸ਼ ਜਾਂ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਆ? ਬਹੁਤ ਘੱਟ ਲੋਕ ਸੋਚਦੇ ਆ। ਹਰ ਔਰਤ ਦੀ ਕੁੰਡਲੀ 'ਚ ਪੰਜ ਇਹੋ ਜਿਹੇ ਗ੍ਰਹਿ ਮੌਜੂਦ ਹੁੰਦੇ ਆ ਜਿਨ੍ਹਾਂ ਦਾ ਕਮਜ਼ੋਰ ਹੋਣਾ ਉਸ ਦੇ ਪੂਰੇ ਜੀਵਨ ਨੂੰ ਪ੍ਰਭਾਵਿਤ ਕਰਦਾ ਹੈ। ਕਈ ਵਾਰੀ ਤਾਂ ਤਹਿਸ ਨਹਿਸ ਕਰਕੇ ਰੱਖ ਦਿੱਤਾ ਜਾਂਦਾ ਹੈ ਇਹਨਾਂ ਪੰਜ ਗ੍ਰਹਿਾਂ ਵੱਲੋਂ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵਾਂ ਵਿਸ਼ਾ। ਤੁਸੀਂ ਨਾ ਜਦੋਂ ਔਰਤਾਂ ਦੀ ਕੁੰਡਲੀ ਦੇ ਵਿੱਚ ਪੰਜ ਗ੍ਰਹਿ ਦੇਖੋ, ਜਿਨ੍ਹਾਂ ਕੋਲ ਜਨਮ ਪੱਤਰੀ ਆ, ਤਾਂ ਦੇਖੋਗੇ ਕਿ ਤੁਹਾਡੀ ਕੁੰਡਲੀ 'ਚ ਚੰਦਰਮਾ, ਜਿਹੜਾ ਕਿ ਮਨ ਦਾ ਕਾਰਕ ਹੁੰਦਾ, ਸ਼ੁੱਕਰ ਜਿਹੜਾ ਕਿ ਦੁਨਿਆਵੀ ਸੁੱਖਾਂ ਦਾ ਕਾਰਕ ਹੁੰਦਾ, ਬ੍ਰਹਿਸਪਤੀ ਜਿਹੜਾ ਕਿ ਵਿਆਹ ਗ੍ਰਸਤ ਜੀਵਨ ਦਾ ਕਾਰਕ ਹੁੰਦਾ, ਮੰਗਲ ਜਿਹੜਾ ਕਿ ਊਰਜਾ, ਐਨਰਜੀ, ਤਾਕਤ ਦਾ ਗ੍ਰਹਿ ਹੁੰਦਾ, ਜਾਂ ਫਿਰ ਬੁੱਧ ਦੀ ਗੱਲ ਕਰ ਲਓ ਜਿਸ ਨੂੰ ਬਾਣੀ, ਜ਼ੁਬਾਨ, ਬੋਲੀ ਦਾ ਕਾਰਕ ਕਹਿੰਦੇ ਆ। ਜਦੋਂ ਇਹ ਔਰਤ ਦੀ ਕੁੰਡਲੀ 'ਚ ਪੰਜ ਗ੍ਰਹਿ ਕਮਜ਼ੋਰ ਹੋਣਗੇ ਤਾਂ ਜ਼ਿੰਦਗੀ 'ਚ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਮੁਸ਼ਕਲਾਂ ਆਉਂਦੀਆਂ ਆ। ਅੱਜ ਮੈਂ ਵੈਦਿਕ ਸਕ੍ਰਿਪਟ ਰਾਹੀਂ ਹਰ ਔਰਤ ਲਈ ਅਹਿਮ ਇਹਨਾਂ ਪੰਜਾਂ ਗ੍ਰਹਿਾਂ ਦੇ ਕਮਜ਼ੋਰ ਹੋਣ ਦੇ ਲੱਛਣਾਂ ਦੀ ਪਛਾਣ ਕਰਾਂਗੇ, ਦੱਸਾਂਗੇ ਤੁਹਾਨੂੰ ਵਨ ਬਾਏ ਵਨ, ਤੇ ਸਭ ਤੋਂ ਜ਼ਰੂਰੀ ਹੈ ਕਿ ਮੈਂ ਉਹਨਾਂ ਦੇ ਬਹੁਤ ਸਰਲ, ਸੌਖੇ ਪਰ ਅਸਰਕਾਰਕ ਤੇ ਕਾਰਗਰ ਉਪਾਅ ਵੀ ਦੱਸਣੇ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ, ਕਿਉਂਕਿ ਔਰਤ ਦਾ ਦਾਰੋਮਦਾਰ ਪੂਰਾ ਪਰਿਵਾਰ ਉਸ 'ਤੇ ਨਿਰਭਰ ਹੈ। ਜੇ ਘਰ ਦੀ ਔਰਤ ਦੁਖੀ ਜਾਂ ਪਰੇਸ਼ਾਨ ਹੈ, ਬੱਚਿਆਂ 'ਤੇ ਮਾੜੇ ਅਸਰ ਪੈਂਦਾ ਹੈ। ਪਤੀ ਜਾਂ ਪਤਨੀ ਜਾਂ ਫਿਰ ਬੱਚਾ ਜਾਂ ਸਮੁੱਚਾ ਪਰਿਵਾਰ ਦੁਖੀ ਰਹਿੰਦਾ, ਉਹ ਮਾਹੌਲ ਸੋਹਣਾ ਨਹੀਂ ਰਹਿੰਦਾ। ਦੁਨਿਆਵੀ ਸੁੱਖ ਸੁਵਿਧਾਵਾਂ ਲੱਖ ਹੋਣ ਤੁਹਾਡੇ ਘਰ, ਜਦੋਂ ਘਰ ਦੀ ਔਰਤ ਦੁਖੀ ਹੈ ਤਾਂ ਸਾਰੇ ਹੀ ਦੁਖੀ ਨੇ। ਇਹ ਅਜਮਾਈਆਂ ਹੋਈਆਂ ਗੱਲਾਂ ਨੇ। ਸੋ ਆਪਣੀ ਜ਼ਿੰਦਗੀ ਨੂੰ ਸੰਤੁਲਿਤ ਕਰੋਗੇ, ਸ਼ਕਤੀਸ਼ਾਲੀ ਬਣਾਓਗੇ। ਇਸ ਲਈ ਤੁਹਾਨੂੰ ਬੇਨਤੀ ਹੈ, ਖਾਸ ਕਰਕੇ ਮੇਰੀਆਂ ਭੈਣਾਂ ਨੂੰ, ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੈਂ ਪਹਿਲਾਂ ਗੱਲ ਕਰ ਲਾਂ ਮੁੱਖ ਜ਼ਿੰਮੇਵਾਰ ਗ੍ਰਹਿ ਕਿਹੜੇ ਆ ਤੇ ਉਹਨਾਂ ਦਾ ਤੁਹਾਡੇ ਜੀਵਨ ਤੇ ਫਿਰ ਪ੍ਰਭਾਵ ਕਿਹੋ ਜਿਹਾ ਪੈਂਦਾ ਹੈ। ਖਾਸ ਤੌਰ ਤੇ ਔਰਤਾਂ ਦੀ ਕੁੰਡਲੀ ਦੇ ਵਿੱਚ ਹੇਠ ਲਿਖੇ ਅਹਿਮ ਗ੍ਰਹਿ ਜਿਹੜੇ ਨੇ ਉਹ ਭੂਮਿਕਾ ਨਿਭਾਉਂਦੇ ਨੇ। ਪਹਿਲਾਂ ਤਾਂ ਆ ਗਿਆ ਚੰਦਰਮਾ, ਜਿਹੜਾ ਕਿ ਮਨ ਦਾ ਕਾਰਕ ਹੈ, ਮਾਂ ਦਾ ਕਾਰਕ ਹੈ, ਮਾਤਾ ਦਾ ਕਾਰਕ ਹੈ। ਮਾਤਾ ਮਤਲਬ ਮਦਰ। ਜਦੋਂ ਕਦੀ ਕਿਸੇ ਔਰਤ ਦੀ ਜਨਮ ਪੱਤਰੀ 'ਚ ਕਮਜ਼ੋਰ ਹੈ ਚੰਦਰਮਾ, ਮਾਤਾ ਪਿਤਾ ਨਾਲ ਸੰਬੰਧਾਂ 'ਚ ਕਮਜ਼ੋਰੀ ਹੈ, ਪਾਣੀ ਬਹੁਤ ਸਿੱਟਦੇ ਹੋਵੋਗੇ, ਪਾਣੀ ਬਹੁਤ ਬਰਬਾਦ ਕਰਦੇ ਹੋਵੋਗੇ, ਇੱਕ ਗਲਾਸ ਧੋਣਾ ਇੱਕ ਬਾਲਟੀ ਖਾਲੀ, ਟੂਟੀ ਚਲੀ ਜਾ ਰਹੀ ਹੈ, ਮਾਨਸਿਕ ਤਣਾਅ 'ਚ ਰਹਿੰਦੇ ਹੋਵੋਗੇ। ਇਹ ਅਸਰ ਹੋਣਾ ਚਾਹੀਦਾ ਤੁਹਾਡੇ 'ਚ। ਗੱਲ ਸੁਣੋ, ਮੈਂ ਸਭ ਤੋਂ ਪਹਿਲਾਂ ਪਛਾਣ ਚਿੰਨ੍ਹ ਦੱਸਣੇ ਆ। ਕਈਆਂ ਨੂੰ ਫਿਰ ਗਿਲਾ ਹੋਣਾ ਕਿ ਸਾਡੇ ਕੋਲ ਤਾਂ ਸਾਡੀ ਜੀ ਜਨਮ ਪੱਤਰੀ ਨਹੀਂ ਹੈ। ਨਹੀਂ ਹੈ ਤਾਂ ਨਾ ਹੋਵੇ। ਮੈਂ ਜਦੋਂ ਪਛਾਣ ਜਾਂ ਲੱਛਣ ਦੱਸ ਦਿੰਦੇ ਆ ਤਾਂ ਤੁਸੀਂ ਆਪਣੇ ਜੀਵਨ 'ਚ ਉਹਨਾਂ ਨੂੰ ਮੈਚ ਕਰੋ ਕਿ ਹਾਂ ਇੱਦਾਂ ਹੁੰਦਾ, ਤਾਂ ਸਮਝ ਲਓ ਉਹ ਵਾਲਾ ਤੁਹਾਡਾ ਗ੍ਰਹਿ ਖਰਾਬ ਆ ਤੇ ਤੁਸੀਂ ਉਹਦੇ ਨਾਲ ਸੰਬੰਧਿਤ ਉਪਾਅ ਕਰ ਲੈਣੇ ਆ ਬਿਨਾਂ ਕਿਸੇ ਨੂੰ ਪੁੱਛਿਆ। Dr 13 Kaur 'ਤੇ ਵਿਸ਼ਵਾਸ ਕਰਨਾ ਸਾਰੀਆਂ ਮੇਰੀਆਂ ਭੈਣਾਂ। ਸੋ ਪਹਿਲਾਂ ਮੈਂ ਚੰਦਰਮਾ ਦੀ ਗੱਲ ਕੀਤੀ ਹੈ। ਲੱਛਣ ਕੀ ਨੇ, ਪਛਾਣ ਕੀ ਨੇ, ਪਛਾਣੋ ਤੁਸੀਂ, ਤੁਹਾਡੇ 'ਚੋਂ ਇੱਦਾਂ ਤਾਂ ਨਹੀਂ ਤੁਹਾਡੇ ਨਾਲ ਕੁਝ ਹੋ ਰਿਹਾ ਜੀਵਨ 'ਚ। ਮਾਨਸਿਕ ਪ੍ਰਭਾਵ ਇਹਦੇ ਕੀ ਪੈਣੇ ਆ? ਮਨ ਅਸ਼ਾਂਤ ਰਹਿੰਦਾ ਆ, ਡਿਪਰੈਸ਼ਨ ਹੈ, ਚਿੰਤਾਵਾਂ ਨੇ, ਇੱਕ ਖੌਫ ਹੈ ਜਿਹੜਾ ਬੇਲੋੜਾ ਡਰ ਹੈ, ਕਾਰਨ ਉਹਦਾ ਕੋਈ ਨਹੀਂ ਹੈ। ਸਿਹਤ 'ਤੇ ਅਸਰ ਕੀ ਹੋਣਾ? ਛਾਤੀ ਦੀ ਗੱਲ ਕਰ ਲਓ, ਖੂਨ ਦੀ ਗੱਲ ਕਰ ਲਓ, ਫੇਫੜਿਆਂ ਦੀ ਗੱਲ ਕਰ ਲਓ, ਜਾਂ ਮਾਨਸਿਕ ਸਿਹਤ ਭਾਵ ਦਿਮਾਗ ਨਾਲ ਸੰਬੰਧਿਤ ਸਮੱਸਿਆਵਾਂ। ਉਸ ਤੋਂ ਬਾਅਦ ਥਾਇਰਾਇਡ ਜਿਹਦਾ ਜ਼ਿਕਰ ਆਉਂਦਾ ਮੇਨ ਸਾਡੀ ਗ੍ਰੰਥੀ ਬਾਡੀ ਦੀ, ਨੀਂਦ ਦੇ ਵਿੱਚ ਕਮੀ, ਇਹ ਤੁਹਾਡੀ ਸਿਹਤ 'ਤੇ ਪ੍ਰਭਾਵ ਪਾਊਗਾ। ਫਿਰ ਓਵਰਆਲ ਪ੍ਰਭਾਵ ਤੁਹਾਡੇ ਪਰਿਵਾਰ 'ਤੇ ਕੀ ਪੈਣਾ, ਤੁਹਾਡੀ ਪਰਸਨੈਲਿਟੀ 'ਤੇ ਕੀ ਪੈਣਾ। ਜਜ਼ਬਾਤੀ ਬਹੁਤ ਹੋਵੋਗੇ, ਅਸਥਿਰਤਾ ਬਹੁਤ ਹੈ, ਫੈਸਲੇ ਲੈਣ 'ਚ ਮੁਸ਼ਕਲ ਬਹੁਤ ਹੈ, ਮਾਂ ਦੇ ਨਾਲ ਸੰਬੰਧਾਂ ਦੇ ਵਿੱਚ ਬਹੁਤ ਤਣਾਅ ਰਹਿੰਦਾ ਹੋਏਗਾ ਜਾਂ ਘਰੇਲੂ ਸੁੱਖਾਂ 'ਚ ਕਮੀ ਬਹੁਤ ਰਹਿੰਦੀ ਹੋਏਗੀ। ਇਹ ਮੈਂ ਤੁਹਾਡੇ ਮਾਨਸਿਕ ਤੇ ਸਿਹਤ ਸੰਬੰਧੀ ਪ੍ਰਭਾਵ ਦੱਸੇ ਆ, ਓਵਰਆਲ ਪ੍ਰਭਾਵ ਦੱਸੇ ਆ। ਪਛਾਣ ਲਓ, ਸੌਖਾ ਆ ਕਿ ਇਹਨਾਂ 'ਚੋਂ ਜ਼ਿਆਦਾ ਗੱਲਾਂ ਜੇ ਮੋਰ ਦੈਨ 75% ਇਹ ਲੱਛਣ ਰਲਦੇ ਆ ਤਾਂ ਸਮਝ ਲਓ ਤੁਹਾਡਾ ਚੰਦਰਮਾ ਖਰਾਬ ਆ ਤੇ ਤੁਸੀਂ ਚੰਦਰਮਾ ਦਾ ਹੀ ਉਪਾਅ ਕਰੋਗੇ ਜੇ ਵਧੀਆ ਬੈਟਰ ਜੀਵਨ ਜੀਣਾ ਚਾਹੁੰਦੇ ਆ। ਇੱਦਾਂ ਦਾ ਜੀਵਨ ਨਹੀਂ ਕਿ ਜਿਹੇ ਧਰਤੀ 'ਤੇ ਆਏ ਜਿਹੇ ਨਾ ਆਏ 84 ਲੱਖ ਜੋਨੀਆਂ ਕੱਟ ਕੇ, ਨਹੀਂ, ਮੈਂ ਇੱਦਾਂ ਹੋਣ ਨਹੀਂ ਦੇਣਾ। ਸੋ ਸੁਚੇਤ ਹੋ ਜਾਓ, ਬੀ ਅਵੇਅਰ, ਮੀ ਟਾਈਮ ਕੱਢੋ, ਕਾਰਗਰ ਉਪਾਅ ਕਰ ਲਓ ਜੇ ਤੁਹਾਨੂੰ ਇਹ ਲੱਛਣ ਮੈਚ ਕਰਦੇ ਦਿਸਦੇ ਆ। ਤੁਸੀਂ ਦਾਨ ਕਰੋਗੇ, ਇੱਕ ਮੈਂ ਪੂਜਾ ਵਿਧੀ ਦੱਸਣੀ ਹੈ, ਇੱਕ ਦਾਨ ਦੱਸਣਾ ਹੈ। ਅੱਜ ਕੁਝ ਹੋਰ ਐਡ ਔਨ ਨਾਲ ਮੈਂ ਦਿਲਚਸਪ ਕੀਤਾ ਤੀਜੀ ਕੈਟਾਗਰੀ। ਦੇਖੋ, ਪਹਿਲਾਂ ਕਦੀ ਨਹੀਂ ਮੈਂ ਇੱਦਾਂ ਕੀਤਾ। ਸੋ ਤੁਸੀਂ ਦਾਨ ਕੀ ਕਰਨਾ? ਚਿੱਟੀਆਂ ਚੀਜ਼ਾਂ ਦਾ ਜਿੰਨਾ ਦਾਨ ਕਰ ਸਕਦੇ ਹੋ ਦਾਨ ਕਰ ਦਿਓ। ਮੇਰੇ ਕੋਲ ਚੌਲ ਨੇ, ਦੁੱਧ ਹੈ, ਚਾਂਦੀ ਹੈ। ਜੇ ਤੁਸੀਂ ਕਦੀ ਕਿਸੇ ਨੂੰ ਗਿਫਟ ਦੇਣਾ, ਚੇਨ ਦੇ ਦਿਓ, ਪਾਇਲਾਂ ਦੇ ਦਿਓ, ਪੰਜੇਬ ਦੇ ਦਿਓ, ਰਿੰਗ ਦੇ ਦਿਓ, ਟੋਪਸ ਦੇ ਦਿਓ, ਮੋਤੀ ਦਾਨ ਕਰ ਸਕਦੇ ਹੋ, ਹੈ ਨਾ? ਕਹਿੰਦੇ ਨਾ ਪਿਛਲੇ ਜਨਮ ਮੋਤੀ ਦਾਨ ਕੀਤੇ, ਸਭ ਤੋਂ ਵੱਡਾ ਮਹਿੰਗਾ ਦਾਨ ਹੈ। ਖੈਰ, ਚੌਲ ਦੁੱਧ ਤਾਂ ਹੈ ਹੀ ਸਾਡੇ ਕੋਲ ਆਪਸ਼ਨ, ਇਹ ਦਾਨ ਕਰ ਲਓ। ਚੰਦਰਮਾ ਦੇ ਦਿਨ ਸੋਮਵਾਰ ਹੀ ਹੁੰਦਾ ਹੈ, ਠੀਕ ਹੈ, ਇਹ ਤੁਹਾਨੂੰ ਪਤਾ ਲੱਗ ਚੁੱਕਾ ਹੋਣਾ ਹੁਣ ਤੱਕ। ਇੱਕ ਤੁਸੀਂ ਪੂਜਾ ਜਾਂ ਮੰਤਰ ਜਾਪ ਕਰਨਾ, ਬੀਜ ਮੰਤਰ ਓਮ ਸੋਮ ਸੋਮਾਏ ਨਮः ਕਰਦੇ ਰਹੋ। ਜ਼ਰੂਰੀ ਨਹੀਂ ਸੋਮਵਾਰ ਕਰਨਾ, ਤੁਰਦੇ ਫਿਰਦੇ ਦੇਖੋ ਚਾਰ ਅੱਖਰ ਨੇ, ਚਾਰ ਅੱਖਰ ਤੁਹਾਡੇ ਜੀਵਨ ਨੂੰ ਬੈਟਰ ਬਣਾ ਸਕਦੇ ਆ। ਓਮ ਸੋਮ ਸੋਮਾਏ ਨਮः।
ਇੱਕ ਗੱਲ ਐਡ ਔਨ ਜਿਹੜੀ ਮੈਂ ਕੀਤੀ ਆ, ਚਾਂਦੀ ਦੇ ਗਹਿਣੇ ਪਾ ਲਓ। ਕਈ ਵਾਰੀ ਸੋਨਾ ਸੂਟ ਨਹੀਂ ਕਰਦਾ, ਇਹ ਵੀ ਮੈਂ ਵੀਡੀਓ ਬਣਾਉਂਗੀ, ਜਨਮ ਅੰਕ ਨਾਲ ਬਣਾਉਂਗੀ, ਕਿਉਂਕਿ ਜਨਮ ਪੱਤਰੀਆਂ ਹੈ ਨਹੀਂ ਬਹੁਤਿਆਂ ਕੋਲੋਂ। ਸੋ ਚਾਂਦੀ ਦੇ ਗਹਿਣੇ ਪਾਉਣੇ ਸ਼ੁਰੂ ਕਰ ਦਿਓ। ਸੋਮਵਾਰ ਦਾ ਜੇ ਸਿਹਤ ਅਲੋ ਕਰਦੀ ਹੈ ਵਰਤ ਰੱਖ ਲਓ। ਮਾਂ ਦਾ ਸਤਿਕਾਰ ਕਰਨਾ ਸਿੱਖ ਲਓ, ਮਾਂ ਚੰਦਰਮਾ ਹੈ ਸਾਡੀ। ਦੂਜਾ ਗ੍ਰਹਿ ਹੈ ਸ਼ੁੱਕਰ, ਜਿਹੜਾ ਕਿ ਵਿਆਹ, ਸੁੱਖ, ਸੁੰਦਰਤਾ ਤੇ ਧਨ ਦਾ ਕਾਰਕ ਹੁੰਦਾ ਹੈ। ਜਦੋਂ ਇਹ ਕਮਜ਼ੋਰ ਹੋ ਗਿਆ ਤੇ ਇਸ ਦੇ ਕਮਜ਼ੋਰ ਹੋਣ ਦੇ ਕਰਕੇ ਸਾਫ਼ ਸਫਾਈ ਨਹੀਂ ਰੱਖੀ ਜਾਂਦੀ, ਘਰ 'ਚ ਗੰਦ ਪਿਆ ਰਹਿੰਦਾ, ਕੋਈ ਨਾ ਕੋਈ ਔਰਤ ਹੀ ਤੁਹਾਡੇ ਪਰਿਵਾਰਕ ਜੀਵਨ 'ਚ ਕਲੇਸ਼ ਦਾ ਕਾਰਨ ਬਣਦੀ, ਕੋਈ ਔਰਤ ਤੁਹਾਨੂੰ ਬੇਇੱਜ਼ਤ ਕਰੀ ਜਾਂਦੀ ਆ। ਫਟੇ ਜਾਂ ਗੰਦੇ ਕੱਪੜੇ ਪਾਉਣੇ ਸ਼ੁਰੂ ਕਰ ਦੋਗੇ ਤਦ ਸ਼ੁੱਕਰ ਸਮਝ ਲਓ ਖਰਾਬ ਚੱਲ ਰਿਹਾ। ਲੱਛਣ ਤੇ ਪਛਾਣ ਕੀ ਨੇ? ਸੰਬੰਧ ਤੁਹਾਡੇ ਪ੍ਰਭਾਵ ਪਏਗਾ ਪਰਿਵਾਰ ਤੇ, ਵਿਆਹੁਤਾ ਜੀਵਨ 'ਚ ਬਹੁਤ ਕਲੇਸ਼ ਰਹਿਣਾ, ਪ੍ਰੇਮ ਸੰਬੰਧਾਂ 'ਚ ਟੁੱਟ ਭੱਜ, ਲੜਾਈ ਝਗੜੇ, ਅਸਫਲਤਾ, ਆਕਰਸ਼ਣ, ਕਿਉਂਕਿ ਬਾਹਰੀ ਆਕਰਸ਼ਣ ਲੋਕ ਦੇਖਦੇ ਆ, ਉਸ ਆਕਰਸ਼ਣ 'ਚ, ਉਸ ਅਟਰੈਕਟਿਵਨੈਸ 'ਚ ਕਮੀ ਆ ਜਾਏਗੀ। ਸਿਹਤ 'ਤੇ ਕੀ ਪ੍ਰਭਾਵ ਪਾਉਂਦਾ ਜੇ ਸ਼ੁੱਕਰ ਖਰਾਬ ਆ ਤਾਂ? ਗਾਇਨੋਕੋਲੋਜੀ ਦੀਆਂ ਪ੍ਰੋਬਲਮਸ ਆ ਜਾਣਗੀਆਂ, ਜਿਹੜੀਆਂ ਔਰਤਾਂ ਦੀਆਂ ਸਮੱਸਿਆਵਾਂ ਨੇ, ਸਾਰੀਆਂ ਦੀਆਂ ਸਾਰੀਆਂ ਸਮੱਸਿਆਵਾਂ, ਚਮੜੀ ਦੇ ਰੋਗ ਸ਼ੁਰੂ ਹੋ ਜਾਣਗੇ, ਸ਼ੂਗਰ ਹੋ ਜਾਏਗੀ, ਬਹੁਤ ਜ਼ਿਆਦਾ ਇੰਟਰਨਲ ਕਮਜ਼ੋਰੀ ਮਹਿਸੂਸ ਕਰਿਆ ਕਰੋਗੇ। ਸੋ ਇਹਦੇ ਸਾਈਡ ਇਫੈਕਟ ਕੀ ਹੈ? ਜੇ ਤੁਹਾਡੇ ਪਰਿਵਾਰ ਦੇ ਵਿੱਚ ਅਸਰ ਪੈਣ ਲੱਗ ਪਿਆ, ਇਹਦੇ ਲੱਛਣ ਮੈਂ ਦੱਸਤੇ, ਸਿਹਤ 'ਤੇ ਅਸਰ ਪਾਉਣ ਲੱਗ ਪਿਆ, ਤਾਂ ਸਾਈਡ ਇਫੈਕਟ ਪਰਿਵਾਰ 'ਤੇ ਹੀ ਪੈਣਾ। ਕੀ ਹੋਣਾ? ਭੌਤਿਕ ਸੁੱਖਾਂ 'ਚ ਕਮੀ ਆ ਜਾਣੀ ਹੈ, ਦਿਲ ਦੀਆਂ ਖਾਹਿਸ਼ਾਂ ਬਹੁਤ ਹੋਣੀਆਂ, ਉਹ ਪੂਰੀਆਂ ਨਹੀਂ ਹੋਣੀਆਂ, ਧਨ ਦਾ ਨੁਕਸਾਨ ਹੋਣ ਲੱਗ ਪੈਣਾ, ਸੁੰਦਰਤਾ 'ਚ ਰੁਚੀ ਘਟਣ ਲੱਗ ਪੈਣੀ ਹੈ। ਨਹੀਂ ਨਹਾਤੇ ਤਾਂ ਨਾ ਹੀ ਨਹਾਓ ਜੀ, ਨਹੀਂ ਨਹਾਉਣਾ, ਨਹੀਂ ਤਿਆਰ ਹੋਣਾ, ਨਹੀਂ ਤਿਆਰ ਹੋਣਾ, ਨਹੀਂ ਵਾਲ ਵਾਹੇ, 2 ਦਿਨ ਵਾਲ ਹੀ ਨਹੀਂ ਵਾਹੁਣੇ। ਵੈਦਿਕ ਉਪਾਅ ਕਰ ਲਿਓ, ਠੀਕ ਹੋ ਜਾਓ। ਦਾਨ ਕਰੋਗੇ ਚਿੱਟਾ ਕੱਪੜਾ, ਸ਼ੁੱਕਰਵਾਰ ਦਾ ਦਾਨ ਹੈ, ਦਹੀਂ, ਘਿਓ, ਖੁਸ਼ਬੂਦਾਰ ਚੀਜ਼ਾਂ ਦਾ ਦਾਨ, ਕੁਛ ਵੀ ਦੇ ਸਕਦੇ ਹੋ। ਪੂਜਾ ਜਾਂ ਮੰਤਰ ਕੀ ਜਾਪ ਹੈ? ਓਮ ਸ਼ੁਮ ਸ਼ੁਕਰਾਏ ਨਮः, ਜਾਂ ਫਿਰ ਮਾਂ ਲਕਸ਼ਮੀ ਦੀ ਪੂਜਾ ਕਰ ਲਓ, ਜਾਂ ਫਿਰ ਹੋਰ ਤੁਸੀਂ ਪਰਫਿਊਮ ਜ਼ਰੂਰ ਲਾਉਣਾ ਡੇਲੀ। ਇਹ ਤਾਂ ਮੇਰੀ ਬੇਨਤੀ ਆ, ਕੰਨ ਦੇ ਪਿਛਲੇ ਜ਼ੋਨ 'ਚ ਪਰਫਿਊਮ ਹਲਕਾ ਜਿਹਾ ਜ਼ਰੂਰ ਲਾਉਣਾ, ਹਰ ਰੋਜ਼ ਖੁਸ਼ਬੂ ਦੀ ਵਰਤੋਂ ਕਰਨੀ ਹੈ, ਸਾਫ਼ ਸੁਥਰੇ ਤੇ ਪ੍ਰੈਸ ਕੀਤੇ ਕੱਪੜੇ ਪਾਉਣੇ ਆ। ਸ਼ੁੱਕਰਵਾਰ ਦਾ ਵਰਤ ਰੱਖ ਸਕਦੇ ਹੋ ਤਾਂ ਵਰਤ ਰੱਖ ਲਓ। ਇਹ ਬਿਲਕੁਲ 100% ਅਸਰਕਾਰਕ ਤੇ ਕਾਰਗਰ ਉਪਾਅ ਦੱਸ ਰਹੀ ਹਾਂ ਮੈਂ। ਜੇ ਕਿਤੇ ਖਰਾਬ ਹੈ ਬ੍ਰਹਿਸਪਤੀ, ਤੀਸਰਾ ਗ੍ਰਹਿ ਆ ਗਿਆ, ਜਿਹੜਾ ਕਿ ਜਿਹਨੂੰ ਆਪਾਂ ਗੁਰੂ ਗ੍ਰਹਿ ਕਹਿ ਲੈਂਦੇ ਹਾਂ। ਇਹ ਸਾਡੇ ਵਿਆਹ, ਸਾਡੇ ਬੁੱਧੀ, ਗਿਆਨ ਤੇ ਸੰਤਾਨ ਦਾ ਕਾਰਕ ਹੁੰਦਾ ਹੈ। ਕਮਜ਼ੋਰ ਹੋਣ ਦੇ ਕਾਰਨ ਵੱਡਿਆਂ ਦਾ ਅਨਾਦਰ ਕਰਦੇ ਹੋ ਤਦ ਇਹ ਕਮਜ਼ੋਰ ਹੋ ਜਾਂਦਾ। ਕਿਸੇ ਬਜ਼ੁਰਗ ਜਾਂ ਅਧਿਆਪਕ ਨੂੰ ਦੁੱਖ ਪਹੁੰਚਾਇਆ ਹੋਏਗਾ ਤਦ ਇਹਨੇ ਕਮਜ਼ੋਰ ਹੋ ਜਾਣਾ, ਜਾਂ ਧਾਰਮਿਕ ਸਥਾਨਾਂ ਦੀ ਨਿਰਾਦਰੀ ਕਦੀ ਕਰ ਹੋ ਗਈ ਜੀਵਨ 'ਚ, ਤਦ ਇਸ ਨੇ ਖਰਾਬ ਹੋ ਜਾਣਾ, ਕਮਜ਼ੋਰ ਹੋ ਜਾਣਾ। ਲੱਛਣ ਜਾਂ ਪਛਾਣ ਕੀ ਹੈ ਕਿ ਤੁਹਾਡੇ ਤੇ ਕੀ ਪ੍ਰਭਾਵ ਪਏਗਾ, ਤੁਹਾਡੇ ਸੰਬੰਧਾਂ ਤੇ ਕੀ ਪ੍ਰਭਾਵ ਪੈਣਾ। ਵਿਆਹ 'ਚ ਦੇਰੀ ਹੋਏਗੀ, ਜਿਨ੍ਹਾਂ ਦਾ ਲੇਟ ਵਿਆਹ ਹੁੰਦਾ, ਕਿਹੜੇ ਕਿਹੜੇ ਓਵਰੇਜ ਹੋ ਜਾਂਦੇ ਆ। ਪਤੀ ਜਾਂ ਫਿਰ ਪਿਤਾ ਤੋਂ ਸਹਿਯੋਗ ਕਦੀ ਵੀ ਨਹੀਂ ਮਿਲਣਾ, ਜੇ ਮਿਲਿਆ ਤਾਂ ਬਹੁਤ ਘੱਟ ਮਿਲਣਾ। ਤੁਹਾਡੀ ਸਿਹਤ ਤੇ ਕੀ ਪ੍ਰਭਾਵ ਪਾਏਗਾ ਖਰਾਬ ਬ੍ਰਹਿਸਪਤੀ? ਮੋਟਾਪਾ ਆ ਜਾਏਗਾ, ਥੁਲ ਥੁਲ ਬਾਡੀ, ਪੇਟ ਬਾਹਰ ਨਿਕਲ ਆਏਗਾ, ਡਾਈਜੈਸਟਿਵ ਸਿਸਟਮ ਖਰਾਬ ਰਹਿਣਾ, ਲਿਵਰ ਨਾਲ ਸੰਬੰਧਿਤ ਬਹੁਤ ਭਿਆਨਕ ਭਿਆਨਕ ਬਿਮਾਰੀਆਂ ਇਹ ਕਰਾ ਦਿੰਦਾ ਹੈ। ਪ੍ਰਭਾਵ ਕੀ ਪੈਣਾ ਫਿਰ ਓਵਰਆਲ ਪਰਿਵਾਰ ਤੇ? ਗਿਆਨ ਤੇ ਬੁੱਧੀ ਦੀ ਕਮੀ ਹੋ ਗਈ, ਉੱਚ ਸਿੱਖਿਆ 'ਚ ਰੁਕਾਵਟ ਹੋ ਗਈ, ਬੱਚੇ ਦੀ ਪ੍ਰਾਪਤੀ 'ਚ ਸਮੱਸਿਆ, ਵੰਸ਼ ਵਰਿੱਧੀ ਰੁਕ ਜਾਂਦੀ ਹੈ। ਕਾਰਗਰ ਜਾਂ ਵੈਦਿਕ ਉਪਾਅ ਕਰ ਲੈਣੇ ਆ। ਦਾਨ ਕਰੋਗੇ ਪੀਲੀਆਂ ਚੀਜ਼ਾਂ, ਵੀਰਵਾਰ ਦਾ ਦਿਨ ਹੋਏਗਾ, ਹਲਦੀ ਦੇ ਦਿਓ, ਛੋਲਿਆਂ ਦੀ ਦਾਲ ਦੇ ਦਿਓ, ਕੇਸਰ ਦੇ ਦਿਓ। ਬਹੁਤ ਮਹਿੰਗਾ ਉਹ ਨਹੀਂ ਦੇ ਹੋਣਾ, ਜਿਹੜਾ ਦੇ ਸਕਦਾ ਦੇ ਸਕਦਾ। ਪੀਲੇ ਕੱਪੜੇ ਦਾ ਦਾਨ ਕਰ ਦਿਓ। ਪੂਜਾ ਜਾਂ ਮੰਤਰ ਕੀ ਕਰੋਗੇ? ਓਮ ਬ੍ਰਹਮ ਬ੍ਰਹਸਪਤਾਏ ਨਮः ਦਾ ਮੰਤਰ ਹੈ, ਬੀਜ ਮੰਤਰ, ਤੁਸੀਂ ਇਸ ਨੂੰ ਕਰ ਲੈਣਾ। ਕੁਝ ਹੋਰ ਕਰਨਾ ਤਾਂ ਤੁਸੀਂ ਵੀਰਵਾਰ ਦਾ ਵਰਤ ਰੱਖਣਾ ਸ਼ੁਰੂ ਕਰ ਲਓ। ਡੇਲੀ ਨਾ ਇੱਕ ਰੂਟੀਨ ਬਣਾ ਲਓ। ਨਹਾਉਣ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਾਉਣੇ ਆ, ਮੱਥੇ ਤੇ ਤਿਲਕ ਲਾ ਲਓ ਕੇਸਰ ਦਾ, ਓਰੀਜਨਲ ਕੇਸਰ ਲਿਆਓ, ਪਾਣੀ 'ਚ ਦੋ ਕਤੂਰੀਆਂ ਇੱਕ ਸ਼ੀਸ਼ੀ 'ਚ ਪਾਣੀ ਪਾ ਕੇ ਨਾ, ਉਹ ਵੀ ਹੋਲੀ ਵਾਟਰ ਲੈ ਲਓ, ਧਰਮ ਸਥਾਨ ਦਾ ਪਾਣੀ ਲਓ, ਉਹਦੇ ਵਿੱਚ ਤੁਰੀਆਂ ਦੋ ਸਿੱਟ ਲਓ, ਕੇਸਰ ਦਾ ਤਿਲਕ ਲਾਓ, ਬਜ਼ੁਰਗਾਂ ਦਾ ਅਤੇ ਗੁਰੂਆਂ ਦਾ ਸਤਿਕਾਰ ਕਰ ਦਿਓ। ਜੇ ਕਿਤੇ ਚੌਥਾ ਗ੍ਰਹਿ ਔਰਤਾਂ ਦੇ ਜੀਵਨ 'ਚ ਮੰਗਲ ਬਹੁਤ ਖਰਾਬ ਹੁੰਦਾ, ਹਿੰਮਤ, ਊਰਜਾ ਤੇ ਵਿਆਹ 'ਚ ਰੁਕਾਵਟ ਦਾ ਕਾਰਕ ਬਣਦਾ ਜਿਹੜਾ ਕਿ ਜੇ ਕਿਤੇ ਮੰਗਲ ਕਮਜ਼ੋਰ ਆ ਤਾਂ ਤੁਹਾਨੂੰ ਕਿਉਂ ਕਮਜ਼ੋਰ ਹੋ ਗਿਆ? ਗੁੱਸਾ ਬਹੁਤ ਕਰਦੇ ਹੋ ਤੁਸੀਂ, ਭੈਣ ਭਰਾਵਾਂ ਨਾਲ ਲੜਾਈ ਬਹੁਤ ਕਰਦੇ ਹੋ। ਜਦੋਂ ਇਹ ਕਰਨ ਲੱਗ ਪਏ ਤਾਂ ਸਮਝ ਲਓ ਤੁਹਾਡਾ ਮੰਗਲ ਕਮਜ਼ੋਰ ਹੋ ਜਾਣਾ। ਲੜਾਈ ਝਗੜੇ 'ਚ ਹਿੱਸਾ ਲੈਣ ਲੱਗ ਪਏ ਹੋ, ਬੜੇ ਅੱਗੇ ਅੱਗੇ ਵੱਧ ਵੱਧ ਕੇ ਨਾ ਜੱਜ ਬਣਦੇ ਫਿਰਦੇ ਹੋ, ਹਟ ਜਾਓ। ਸਾਈਡ ਇਫੈਕਟ ਕੀ ਪੈਣਾ ਸਿਹਤ ਤੇ? ਬਹੁਤ ਜ਼ਿਆਦਾ ਗੁੱਸਾ ਆ ਜਾਣਾ, ਬੀਪੀ ਹਾਈ ਦੀ ਸਮੱਸਿਆ ਰਹਿਣੀ ਹੈ, ਬਹੁਤ ਤੁਹਾਡੀਆਂ ਸਰਜਰੀਆਂ ਆਪਰੇਸ਼ਨ ਹੋਣ ਲੱਗ ਪੈਣੇ ਆ, ਐਕਸੀਡੈਂਟ ਬਹੁਤ ਹੋਣ ਲੱਗ ਪੈਣੇ ਆ, ਬਲੱਡ ਨਾਲ ਰਿਲੇਟਡ ਰੋਗ ਲੱਗ ਜਾਣੇ ਆ। ਵਧੀਆ ਨਹੀਂ ਕਿ ਬਚ ਕੇ ਰਹੋ। ਸੰਬੰਧਾਂ ਤੇ ਕੀ ਪ੍ਰਭਾਵ ਪੈਣਾ ਹੈ? ਮੰਗਲ ਦੋਸ਼ ਦੇ ਕਾਰਨ ਵਿਆਹ 'ਚ ਬਹੁਤ ਮੁਸ਼ਕਲਾਂ ਆਉਂਦੀਆਂ ਜੀ, ਐਡਜਸਟਮੈਂਟ ਨਹੀਂ ਹੁੰਦੀ, ਲੜਾਈ ਝਗੜੇ ਕਲੇਸ਼ ਰਹਿੰਦੇ ਆ, ਜ਼ਮੀਨ ਜਾਇਦਾਦ ਦੀਆਂ ਪ੍ਰਾਪਰਟੀ ਦੇ ਕੋਰਟ ਕੇਸ ਚੱਲਦੇ ਰਹਿੰਦੇ ਆ, ਬੜੇ ਝਗੜੇ, ਮਾਰ ਵੱਢ ਟੁੱਕ ਤੱਕ ਹੋ ਜਾਂਦੀ ਹੈ। ਸੋ ਓਵਰਆਲ ਪ੍ਰਭਾਵ ਤੁਹਾਡੀ ਊਰਜਾ 'ਚ, ਬਾਡੀ 'ਚ ਕਮੀ ਰਹਿਣੀ ਹੈ। ਤੁਸੀਂ ਮਹਿਸੂਸ ਕਰਦੇ ਹੋਵੋਗੇ ਕਿ ਤੁਸੀਂ ਛੇਤੀ ਥੱਕ ਗਏ ਹੋ। ਦ੍ਰਿੜਤਾ ਅੱਗੇ ਬੜੀ ਹੁੰਦੀ ਸੀ, ਸਟੈਂਡ ਲੈ ਲੈਂਦੇ ਸੀ, ਹੁਣ ਦ੍ਰਿੜਤਾ 'ਚ ਕਮੀ ਆ ਗਈ ਹੈ। ਅਵਾ ਕਰ ਲਓ, Dr 13 Kaur ਉਪਾਅ ਬਹੁਤ ਵਧੀਆ ਦੱਸਦੀ ਹੈ, ਕਰੋਗੇ ਤਾਂ ਤੁਹਾਨੂੰ ਹੀ ਫਾਇਦਾ ਹੋਏਗਾ। ਜੇ ਸ਼ੱਕ ਦੀ ਨਿਗਾਹ ਨਾਲ ਕਰੋਗੇ ਫਾਇਦਾ ਨਹੀਂ ਹੋਊਗਾ। ਦਾਨ ਕਰੋਗੇ ਲਾਲ ਮਸਰਾਂ ਦੀ ਦਾਲ, ਲਾਲ ਕੱਪੜਾ ਜਾਂ ਲਾਲ ਰੰਗ ਦੀ ਮਠਿਆਈ ਦੇ ਦਿਓ। ਜਿਹੜੀ ਜਿਹੜੀ ਵੰਡਵੀਂ ਚੀਜ਼ ਆਉਂਦੀ ਹੈ, ਜਿਹੜੇ ਦਿਨ ਦੇਣੀ ਦੇ ਦਿਓ, ਦਿਨ ਮੰਗਲਵਾਰ ਹੀ ਹੈ।
ਰੈਗੂਲਰ ਕਰੋਗੇ, ਰੈਗੂਲਰ ਪੂਜਾ ਜਾਂ ਮੰਤਰ ਕੀ ਹੈ? ਹਨੂਮਾਨ ਚਾਲੀਸਾ ਦਾ ਪਾਠ ਕਰ ਲਓ, ਓਮ ਅੰਗ ਅੰਗਾਰਕਾਏ ਨਮः ਦਾ ਜਾਪ ਕਰ ਲਓ, ਬੀਜ ਮੰਤਰ ਹੈ ਮੰਗਲ ਦਾ। ਹੋਰ ਕੀ ਕਰ ਸਕਦੇ ਹੋ? ਹਰ ਮੰਗਲਵਾਰ ਨੂੰ ਹਨੂਮਾਨ ਜੀ ਨੂੰ ਲਾਲ ਚੀਜ਼ ਭੇਟ ਕਰਿਓ, ਲਾਲ ਗੁਲਾਬ ਵੀ ਚੜਾਇਓ, ਫੁੱਲ ਤਾਜ਼ਾ। ਛੋਟੀਆਂ ਭੈਣਾਂ ਦੇ ਨਾਲ ਪਿਆਰ ਨਾਲ ਰਹੋ, ਇਹ ਵੀ ਬੜੇ ਸੋਹਣੇ ਸ਼ੁੱਧ ਟੋਟਕੇ ਨੇ। ਭੈਣਾਂ ਨਾਲ ਪਿਆਰ ਕਰੋ, ਛੋਟੀਆਂ ਨਾਲ। ਆਮ ਤੇ ਪ੍ਰਭਾਵਸ਼ਾਲੀ ਹੱਲ ਸਾਰੀਆਂ ਔਰਤਾਂ ਲਈ ਮੈਂ ਦੱਸਾਂ, ਮਾਂ ਦੁਰਗਾ ਦੀ ਪੂਜਾ ਕਰਿਆ ਕਰੋ, ਮਾਂ ਦੁਰਗਾ ਜਾਂ ਮਾਂ ਲਕਸ਼ਮੀ ਦੀ ਪੂਜਾ। ਸਾਰੇ ਗ੍ਰਹਿ ਜਿਹੜੇ ਅਸ਼ੁਭ ਨੇ ਉਹਨਾਂ ਦੇ ਪ੍ਰਭਾਵ ਨੂੰ ਸ਼ਾਂਤ ਕਰਦਾ ਹੈ। ਠੀਕ ਹੈ ਜੀ, ਮਾਂ ਦੁਰਗਾ ਦੀ ਪੂਜਾ ਬਹੁਤ ਅਹਿਮ ਆ ਹਰ ਇੱਕ ਔਰਤ ਲਈ। ਔਰਤਾਂ ਦਾ ਸਨਮਾਨ ਕਰੋ, ਹਰ ਔਰਤ, ਖਾਸ ਕਰਕੇ ਤੁਹਾਡੇ ਪਰਿਵਾਰ ਦੀਆਂ ਔਰਤਾਂ, ਮਾਂ, ਸੱਸ, ਭੈਣ, ਧੀ, ਘਰ 'ਚ ਕੰਮ ਕਰਨ ਵਾਲੀ, ਤੁਹਾਡੀ ਮੇਡ, ਦਬਕੇ ਨਾ ਮਾਰੋ, ਇੱਧਰ ਨਹੀਂ ਪੋਚਾ ਲਾਇਆ, ਆਓ ਝਾੜੂ 'ਚ ਕੂੜਾ ਛੁੱਟ ਗਿਆ, ਇੱਧਰੋਂ ਜਾਲੇ ਨਹੀਂ ਲਾਏ। ਇੰਨਾ ਜਿੱਦਾਂ ਕਰੋਗੀਆਂ ਤਾਂ ਇਹ ਗ੍ਰਹਿ ਖਰਾਬ ਹੋਣਾ ਹੋਣਾ ਤੁਹਾਡਾ, ਸਾਰੇ ਖਰਾਬ ਹੁੰਦੇ ਆ। ਫਿਰ ਧਾਰਮਿਕ ਪਾਠ ਕਰੋ ਰੋਜ਼ਾਨਾ, ਗਾਇਤਰੀ ਮੰਤਰ ਕਰ ਲਓ, ਮੂਲ ਮੰਤਰ ਦਾ ਜਾਪ ਕਰ ਲਓ, ਮਹਾਮ੍ਰਿਤੁੰਜੇ ਜਪ ਕਰ ਲਓ। ਦਾਨ ਜਿਹੜਾ ਰੂਟੀਨ 'ਚ ਕਰ ਸਕਦਾ ਹਰੇਕ ਰਾਸ਼ੀ ਵਾਲਾ, ਗਊਆਂ ਨੂੰ ਹਰਾ ਚਾਰਾ ਪਾਓ, ਗਰੀਬਾਂ ਦੀ ਮਦਦ ਕਰੋ। ਪੰਜਵਾਂ ਗ੍ਰਹਿ ਜੋ ਔਰਤਾਂ ਨੂੰ ਦੁੱਖ ਦਿੰਦਾ ਹੈ, ਜੇ ਕਦੀ ਤੁਸੀਂ ਆਪਣੀਆਂ ਹਰਕਤਾਂ ਕਰਕੇ ਇਸ ਨੂੰ ਖਰਾਬ ਕਰ ਲੈਂਦੇ ਹੋ, ਇੱਕ ਬਾਈ ਬਰਥ ਹੁੰਦੇ ਆ ਕੁੰਡਲੀ 'ਚ ਗ੍ਰਹਿ ਖਰਾਬ, ਤਾਂ ਇੱਕ ਤੁਸੀਂ ਆਪ ਕਰਦੇ ਹੋ, ਉਹ ਬੁੱਧ ਗ੍ਰਹਿ ਆ ਜਿਹੜਾ ਕਿ ਬੁੱਧੀ ਤੇ ਸੰਚਾਰ ਦਾ ਕਾਰਕ ਹੈ। ਜਦੋਂ ਬੁੱਧ ਗ੍ਰਹਿ ਕਮਜ਼ੋਰ ਹੋ ਗਿਆ ਜਾਂ ਅਸ਼ੁਭ ਹੋ ਗਿਆ ਤਾਂ ਇਹ ਤੁਹਾਡੇ ਦੱਸੇ ਅਨੁਸਾਰ ਤੁਹਾਡੇ ਬੋਲਚਾਲ ਦੀਆਂ ਸਮੱਸਿਆਵਾਂ ਪੈਦਾ ਕਰਨਗੀਆਂ। ਕਮਜ਼ੋਰ ਬੁੱਧ ਕੀ ਕਰੇਗਾ? ਦੇਖੋ, ਜ਼ੁਬਾਨ ਗੰਦੀ, ਅਪਸ਼ਬਦ ਨਿਕਲਣੇ ਆ, ਫੁੱਲ ਤਾਂ ਡਿੱਗਣਾ ਹੀ ਨਹੀਂ, ਠੂਹੇ ਡਿੱਗਣੇ ਆ। ਗੰਦੀ ਜ਼ੁਬਾਨ, ਅਪਸ਼ਬਦ ਬੋਲਦੇ, ਜਦੋਂ ਮੂੰਹ ਖੋਲ੍ਹਿਆ ਕੌੜੇ ਬੋਲ ਬੋਲੇ, ਬੜੀ ਤੇਜ਼ੀ ਨਾਲ ਬੋਲਦੇ ਆ, ਕੋਈ ਕਲੈਰਿਟੀ ਨਹੀਂ ਗੱਲਾਂ 'ਚ, ਲੋਕਾਂ ਨਾਲ ਰਿਸ਼ਤੇ ਖਰਾਬ, ਦੋਸਤਾਂ ਰਿਸ਼ਤੇਦਾਰਾਂ ਨਾਲ ਮਤਭੇਦ, ਫੈਸਲੇ ਲੈਣ 'ਚ ਮੁਸ਼ਕਲ, ਹਿਸਾਬ ਕਿਤਾਬ ਮੈਥਸ ਬੱਚੇ ਬਹੁਤ ਕਮਜ਼ੋਰ ਹੁੰਦੇ ਆ, ਮੈਮਰੀ ਲਾਸ ਹੋ ਜਾਂਦੀ ਹੈ, ਪੜ੍ਹਾਈ 'ਚ ਕਾਮਯਾਬੀ ਨਹੀਂ ਮਿਲਣੀ, ਬਿਜ਼ਨਸ 'ਚ ਨੁਕਸਾਨ ਹੋ ਜਾਂਦਾ। ਸਿਹਤ 'ਤੇ ਅਸਰ ਕੀ ਪਊਗਾ ਫਿਰ ਜੇ ਬੁੱਧ ਖਰਾਬ ਆ? ਜੀਭ ਦਾ ਟੇਸਟ, ਦੰਦ, ਮੂੰਹ, ਵੋਕਲ ਕਾਰਡਸ, ਇਹ ਸਾਰੀਆਂ ਮਲਟੀਪਲ ਸਮੱਸਿਆਵਾਂ ਸਾਡੇ ਜਿਹੜੇ ਆ ਵੋਕਲ ਕਾਰਡਸ ਨਾਲ ਸੰਬੰਧਿਤ, ਦੰਦਾਂ, ਜੀਭ, ਮੂੰਹ ਸਭ ਖਰਾਬ, ਚਮੜੀ ਦੇ ਰੋਗ ਲੱਗ ਜਾਂਦੇ ਆ, ਬਹੁਤ ਜ਼ਿਆਦਾ ਐਨਜ਼ਾਈਟੀ ਰਹਿੰਦੀ ਆ, ਬਹੁਤ ਘਬਰਾਹਟ ਹੋਣ ਲੱਗ ਪੈਂਦੀ ਆ ਜਦੋਂ ਇਹ ਕਮਜ਼ੋਰ ਆ। ਤੁਸੀਂ ਕਦੀ ਨਾ ਕਦੀ ਪੰਛੀਆਂ ਨੂੰ ਮਾਰਿਆ, ਪੰਛੀਆਂ ਨੂੰ ਉਡਾਇਆ, ਚੋਗਾ ਨਹੀਂ ਪਾਇਆ, ਚੋਗਾ ਨਹੀਂ ਚੁਗਣ ਦਿੰਦੇ, ਪਾਣੀ ਨਹੀਂ ਪਾਇਆ, ਜਾਂ ਛੋਟੀ ਜਿਹੀ ਕਿਸੇ ਮਾਸੂਮ ਬੱਚੀ ਜਾਂ ਭੈਣ ਨੂੰ ਬੇਇੱਜ਼ਤ ਕੀਤਾ, ਕਦੀ ਝੂਠ ਬੋਲਿਆ, ਬੁੱਧ ਖਰਾਬ ਹੋ ਜਾਣਾ। ਕਾਰਗਰ ਉਪਾਅ ਕੀ ਕਰਨੇ ਆ? ਬੁੱਧ ਨੂੰ ਮਜ਼ਬੂਤ ਕਰਨਾ ਤਾਂ ਤੁਸੀਂ ਝੂਠ ਬੋਲਣ ਤੋਂ ਬਚਣਾ ਹੈ, ਗੱਲ ਕਰਨ ਤੋਂ ਪਹਿਲਾਂ ਤੋਲੋ ਤੇ ਬੋਲੋ। ਦਾਨ ਤੇ ਸੇਵਾ ਕੀ ਕਰੋਗੇ? ਜਿੰਨੀਆਂ ਹਰੀਆਂ ਚੀਜ਼ਾਂ, ਮੂੰਗੀ ਦੀ ਦਾਲ ਆ, ਕੋਈ ਹਰਾ ਕੱਪੜਾ ਬੁੱਧਵਾਰ ਵਾਲੇ ਦਿਨ ਦਾਨ ਕਰ ਸਕਦੇ ਹੋ। ਗਾਂ ਨੂੰ ਹਰਾ ਚਾਰਾ, ਪਾਲਕ ਪਾ ਦਿਓ ਇੱਕ ਗੁੱਛੀ ਜਾ ਕੇ, ਤੁਲਸੀ ਦੇ ਪੌਦੇ ਨੂੰ ਰੋਜ਼ ਪਾਣੀ ਦਿਓ। ਮੰਤਰ ਜਪ ਜਿਹੜਾ ਕਰਨਾ, ਓਮ ਬਮ ਬੁਧਾਏ ਨਮः, ਬੜੇ ਸੋਹਣੇ ਬੀਜ ਮੰਤਰ ਹੈ।
ਆਪਣੇ ਨਹੁੰ ਤੇ ਦੰਦ ਸਾਫ਼ ਰੱਖਣੇ ਆ। ਬਰੱਸ਼ ਰੋਜ਼ ਕਰਨਾ, ਨਹੁੰ ਕੱਟ ਕੇ ਰੱਖਣੇ ਆ। ਜਿੰਨੇ ਨਹੁੰ ਵਧਾਉਂਗੇ ਓਨਾ ਤੁਹਾਡਾ ਨੁਕਸਾਨ ਹੈ। ਕੰਨ ਬਿੰਨ੍ਹ ਕੇ ਰੱਖ ਲਓ। ਕੰਨ ਬਣਾਉਣੇ ਬੁੱਧ ਦਾ ਬਹੁਤ ਮਜ਼ਬੂਤ ਉਪਾਅ ਆ। ਬੁੱਧਵਾਰ ਨੂੰ ਕੋਸ਼ਿਸ਼ ਕਰੋ ਹਰੇ ਰੰਗ ਦੇ ਕੱਪੜੇ ਪਾ ਲਓ। ਹਾਂ, ਬੁੱਧ ਠੀਕ ਕਰਨਾ ਕੋਈ ਉਪਾਅ ਦੀ ਜੇ ਲੋੜ ਨਹੀਂ ਵੀ ਹੈ, ਜੇ ਜ਼ਿਆਦਾ ਸਰ ਸਕਦਾ ਤਾਂ ਆਪਣੇ ਮਾਮੇ ਦੇ ਨਾਲ ਸੰਬੰਧ ਚੰਗੇ ਬਣਾ ਕੇ ਰੱਖਣੇ, ਨਾਨਕਿਆਂ ਨਾਲ। ਸੋ ਇਹ ਸੀ ਕੁਝ ਉਹ ਗੱਲਾਂ ਜੋ ਤੁਹਾਡੇ, ਖਾਸ ਕਰਕੇ ਮੇਰੀਆਂ ਭੈਣਾਂ ਦੇ ਜੀਵਨ ਦੇ ਵਿੱਚ ਵੱਡੀਆਂ ਵੱਡੀਆਂ ਸਮੱਸਿਆਵਾਂ ਪੈਦਾ ਕਰਨ ਵਾਲੇ ਪੰਜ ਗ੍ਰਹਿ। ਸੋ ਚੰਦਰਮਾ ਮਨ ਦਾ ਕਾਰਕ ਹੈ, ਸ਼ੁੱਕਰ ਰਿਸ਼ਤਿਆਂ ਦਾ ਸੀ। ਕਰਕੇ ਦੇਖੋ, ਠੀਕ ਹੋ ਜਾਏਗਾ, ਸੁਖੀ ਹੋ ਜਾਏਗਾ ਤੁਹਾਡਾ ਜੀਵਨ। ਔਰਤਾਂ ਦੀ ਕੁੰਡਲੀ ਦੇ ਮੁੱਖ ਕਮਜ਼ੋਰ ਗ੍ਰਹਿ ਮੈਂ ਦੱਸੇ ਆ, ਮੈਂ ਪ੍ਰਭਾਵਸ਼ਾਲੀ ਵੈਦਿਕ ਉਪਾਅ ਦੱਸਤੇ ਆ। ਸੋ ਜੋਤਿਸ਼ ਭਵਿੱਖਬਾਣੀ ਨਹੀਂ ਕਰਦਾ, ਸਾਡੇ ਕਰਮਾਂ ਨੂੰ ਸੁਧਾਰਨ ਦੀ ਕਲਾ ਸਾਨੂੰ ਸਿਖਾਉਂਦਾ ਆ। ਗ੍ਰਹਿਾਂ ਦੇ ਇਹਨਾਂ ਹੱਲਾਂ ਨਾਲ ਤੁਸੀਂ ਆਪਣੇ ਜੀਵਨ ਨੂੰ ਸਵਰਗ ਬਣਾ ਸਕਦੇ ਹੋ। ਫਰਕ ਮਹਿਸੂਸ ਕਰੋਗੇ, ਕਮੈਂਟ 'ਚ ਮੈਨੂੰ ਦੱਸੋਗੇ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਆ ਤਾਂ ਵੀਡੀਓ ਦੀ ਪੋਸਟ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹੋਰ ਬੀਬੀਆਂ ਭੈਣਾਂ ਦਾ ਭਲਾ ਹੋ ਜਾਏ। ਹਰ ਦੂਜੇ ਘਰ 'ਚ ਧੀ ਭੈਣ ਦੁਖੀ ਹੈ, ਤਾਂ ਜੋ ਹੋਰ ਲੋਕ ਵੀ ਇਹਦਾ ਲਾਭ ਲੈ ਸਕਣ। ਮੈਂ ਅਗਲੀ ਵਾਰ ਕਿਸ ਵਿਸ਼ੇ ਤੇ ਗੱਲ ਕਰਾਂ, ਕਿਰਪਾ ਕਰਕੇ ਕਮੈਂਟ 'ਚ ਇਹੀ ਦੱਸ ਦਿਆ ਕਰੋ ਕਿ ਤੁਹਾਨੂੰ ਹੁਣ ਮੇਰੇ ਕੋਲੋਂ ਕੀ ਚਾਹੀਦਾ ਵੀਡੀਓ ਦੇ ਰੂਪ 'ਚ। ਪੋਜ਼ਿਟਿਵ ਰਹੋ, ਚੜ੍ਹਦੀ ਕਲਾ 'ਚ ਰਹੋ। ਚੈਨਲ Dr. 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਾਂਗੀ ਕੱਲ੍ਹ, ਟਿਲ then bye bye. ਸਾਰੀਆਂ ਭੈਣਾਂ ਆਪਣਾ ਬਹੁਤ ਸਾਰਾ ਖਿਆਲ ਰੱਖੋ, ਇਹ ਪੰਜ ਗ੍ਰਹਿ ਠੀਕ ਕਰ ਲਓ, ਸਾਰਾ ਪਰਿਵਾਰ ਸੁਖੀ ਹੋ ਜਾਏਗਾ। ਸੋ ਮਰਦਾਂ ਨੂੰ ਵੀ ਮੇਰੀ ਬੇਨਤੀ ਹੈ, ਭੈਣਾਂ ਭਰਾਵਾਂ ਨੂੰ ਵੀ, ਕਿ ਉਹ ਆਪਣੀਆਂ ਵਾਈਫਸ ਦਾ ਧਿਆਨ ਰੱਖਣ, ਆਪਣੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਨ, ਕਿਉਂਕਿ ਉਹ ਜੇ ਸੁਖੀ ਨੇ ਤਾਂ ਸਾਰਾ ਘਰ ਸੰਚਾਲਨ ਉਹਨਾਂ ਨੇ ਕਰਨਾ ਹੈ, ਉਹਨਾਂ ਦੇ ਸਿਰ 'ਤੇ ਹੀ ਦਾਰੋਮਦਾਰ ਹੈ। ਸੋ ਘਰ ਨੂੰ ਸਵਰਗ ਬਣਾਉਣਾ ਹੈ ਤੇ ਘਰ ਦੀਆਂ ਇਹਨਾਂ ਔਰਤਾਂ ਦੀਆਂ ਇਹਨਾਂ ਤਕਲੀਫਾਂ ਨੂੰ ਦੂਰ ਕਰੋ। Okay, bye bye.